सुन बात खोल कर कान, तेरी भांग से हूँ परेशान मैं, तेरी भांग से हूँ परेशान, तेरी भांग से हूँ परेशान। सुन गोरा, सुन गोरा, सुन।
ਭਗਵਾਨ ਭੋਲੇਨਾਥ ਦੇ ਵਿਆਹ ਪੂਰਵ ਸਮੇਂ ਲਗਾਇਆ ਲੰਗਰ, ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਨੇ ਪੁਹੰਚ ਲਗਵਾਈ ਹਾਜ਼ਰੀ। ਭਗਵਾਨ ਭੋਲੇਨਾਥ ਜੀ ਦੇ ਵਿਆਹ ਪੁਰਬ, ਜਿਸ ਨੂੰ ਹਿੰਦੂ ਧਰਮ ਵਿੱਚ ਮਹਾਸ਼ਿਵਰਾਤਰੀ ਵਜੋਂ ਬੜੀ ਹੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸ ਮਹਾਸ਼ਿਵਰਾਤਰੀ ਪਰਵ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਲੰਗਰ ਭੰਡਾਰਾ ਵਾਰਡ ਨੰ 59 ਬਕਲਵੀ ਹੋਟਲ ਸਾਹਮਣੇ ਸ਼ਿਵ ਮੰਦਰ ਬਾੜੇਵਾਲ ਵਿਖੇ ਲਗਾਇਆ ਗਿਆ। ਇਸ ਸਮੇਂ ਵਿਸ਼ੇਸ਼ ਤੌਰ 'ਚ ਮੁੱਖ ਮਹਿਮਾਨ ਵਜੋਂ ਵਿਧਾਇਕ ਗੁਰਪ੍ਰੀਤ ਗੋਗੀ, ਅਸ਼ਵਨੀ ਸਹੋਤਾ, ਰਤਨ ਵੜੈਚ, ਕਰਨ ਸਿੰਘ ਭੱਲਾ ਅਤੇ ਸਮੂਹ ਨਗਰ ਨਿਵਾਸੀਆਂ ਨੇ ਸ਼ਿਰਕਤ ਕਰਦੇ ਹੋਏ ਭਗਵਾਨ ਭੋਲੇਨਾਥ ਜੀ ਦਾ ਆਸ਼ੀਰਵਾਦ ਹਾਸਲ ਕੀਤਾ। ਗੁਰਚਰਨ ਸਿੰਘ ਰਾਜਪੂਤ ਦੀ ਰਿਪੋਰਟ।
ਬਾਤ ਕਰਦਾ ਅੱਜ ਸ਼ਿਵਰਾਤਰੀ ਕੇ ਸ਼ੁਭ ਦਿਹਾੜੇ ਦਾ ਸਾਰੋਂ ਕਾ, ਜਿਤਨੀ ਵੀ ਸੰਗਤ ਹੈ ਉਹਨਾਂ ਦਾ ਵੀ, ਜਿੰਨੇ ਸਾਡੇ ਇੱਥੇ ਚੀਫ ਗੈਸਟ ਹੈ ਉਹਨਾਂ ਦਾ ਵੀ, ਤੇ ਖਾਸ ਕਰਕੇ ਜਿੰਨੇ ਲੰਗਰ ਵਰਤਾ ਰਹੇ ਮੁੰਡੇ ਉਹਨਾਂ ਦਾ ਵੀ, ਪੱਤਰਕਾਰਾਂ ਦਾ ਵੀ, ਇਹ ਮੁੰਡੇ ਜਿਹੜੇ ਆਪਣੇ ਕਰਦੇ ਭਜਨ ਮੰਡਲੀ ਕਰਦੇ, ਉਹ ਮਾਤਾ ਪਾਰਵਤੀ ਬਣੀ ਹੋਈ ਹੈ, ਸ਼ਿਵ ਭੋਲੇਨਾਥ ਜੀ ਬਣੇ ਹੈ, ਖਾਸ ਕਰਕੇ ਉਹਨਾਂ ਦਾ ਵੀ ਧੰਨਵਾਦ।
ਹਾਂਜੀ ਸਰ ਜੀ, ਅੱਜ ਮਹਾਸ਼ਿਵਰਾਤਰੀ ਪ੍ਰੋਗਰਾਮ ਹੈ, ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਭੋਲੇ ਸ਼ੰਕਰ ਦਾ ਦਿਨ ਆ, ਅੱਜ ਕੋਈ ਰਾਜਨੀਤੀ ਨਹੀਂ, ਅੱਜ ਭੋਲੇ ਸ਼ਾਹ ਭੋਲੇ ਸ਼ੰਕਰ ਦਾ ਗੁਣਗਾਨ ਸਾਰੀ ਸੰਗਤ ਦੇ ਨਾਲ ਮੈਂ ਸਵੇਰ ਦਾ ਕਰਦਾ ਆ ਰਿਹਾ। ਹਰ ਹਲਕੇ ਦੇ ਹਰ ਗਲੀ ਦੇ ਵਿੱਚ, ਹਰ ਮਹੱਲੇ ਵਿੱਚ, ਜਗ੍ਹਾ ਜਗ੍ਹਾ ਭੋਲੇ ਸ਼ੰਕਰ ਦਾ ਗੁਣਗਾਨ ਹੋ ਰਿਹਾ, ਵੱਡੇ ਲੰਗਰ ਲੱਗੇ ਜਾ ਰਹੇ ਨੇ। ਇਹ ਇੱਕ ਸਾਡਾ ਇੱਕ ਪੰਜਾਬ ਹੀ ਆ ਜਿਹੜਾ ਵੀ ਐਡਾ ਖੁੱਲ੍ਹਾ ਦਿਲ ਵਾਲੇ ਲੋਕ ਨੇ ਇੱਥੋਂ ਦੇ। ਇਹ ਲੰਗਰ ਕਿਰਤੀ ਲੋਕ ਨੇ, ਮਿਹਨਤੀ ਲੋਕ ਨੇ, ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਨਾਲ ਇਹ ਦੇਖੋ ਕਿੱਡੀ ਸੰਗਤ ਨੂੰ ਇਹ ਮਤਲਬ ਸਲੂਟ ਕਰਨਾ ਚਾਹੀਦਾ ਸਾਡੇ ਪੰਜਾਬ ਦੇ ਇਹਨਾਂ ਅੰਨਦਾਤਾਵਾਂ ਨੂੰ, ਜਿਹੜੇ ਕਿ ਹਰ ਗਰੀਬ ਦਾ ਢਿੱਡ ਭਰਦੇ ਨੇ। ਔਰ ਖਾਸ ਤੌਰ ਤੇ ਅੱਜ ਮੈਂ ਬਾੜੇਵਾਲ ਚ ਆਇਆ, ਜਿੱਥੇ ਮੇਰੇ ਸਾਰੇ ਸਤਿਕਾਰਯੋਗ ਪਰਿਵਾਰ, ਸੰਜੇ ਜੀ,
ਬਖਸ਼ੀ ਸਾਹਿਬ, ਰਮੇਸ਼ ਜੀ,
ਬਖਸ਼ੀ ਸਾਹਿਬ, ਰਮੇਸ਼ ਜੀ, ਸਾਡੇ ਮੈਨੇਜਰ ਸਾਹਿਬ, ਬਾਬੂ ਜੀ, ਸਨੀ ਜੀ, ਭੱਲਾ ਸਾਹਿਬ, ਮਨਜੀਤ ਜੀ ਦੇ ਸਾਹਿਬਜ਼ਾਦੇ, ਸਾਰੇ ਪਰਿਵਾਰ ਇੱਥੇ ਖੜਾ। ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ, ਜਿਨ੍ਹਾਂ ਨੇ ਅੱਜ ਰਲ ਕੇ ਸਾਰਿਆਂ ਨੇ, ਇੱਕ ਟੀਮ ਨੇ, ਇੱਕ ਸਾਡੀ ਆਪਣੀ ਟੀਮ ਆ ਜਿਹੜੀ ਰਲ ਕੇ ਸਾਰੇ ਪਿੰਡ ਦੀ, ਸਾਰੇ ਇਲਾਕੇ ਦੀ ਸੇਵਾ ਕਰਦੀ ਹੈ। ਔਰ ਮੈਂ ਧੰਨਵਾਦ ਕਰਦਾ ਖਾਸ ਕਰ ਮੀਡੀਆ ਦਾ ਵੀ, ਜਿਹੜੇ ਸਾਨੂੰ ਆਪਣੇ ਲੋਕਾਂ ਦੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਦਿੰਦੇ ਨੇ। Thank you.